ਕਰੋ। ਮਿੱਡ-ਡੇ-ਮੀਲ ਵਰਕਰਾਂ ਤੇ ਘੱਟੋ ਘੱਟ ਉਜਰਤਾਂ ਕਾਨੂੰਨ ਲਾਗੂ ਕਰੋ। ਮਿੱਡ-ਡੇ-ਮੀਲ ਵਰਕਰਾਂ ਨੂੰ ਬਣਦੀਆਂ ਸਹੂਲਤਾਂ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ। ਮਿੱਡ-ਡੇ-ਮੀਲ ਵਰਕਰਾਂ ਨਾਲ ਕੀਤੀ ਜਾਂਦੀ ਟਾਲ ਮਟੋਲ ਦੀ ਨੀਤੀ ਮੁਰਦਾ।
ਸਰ, ਸਾਨੂੰ ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ। ਅਸੀਂ ਹਰ ਵਾਰ ਮੀਟਿੰਗ ਕਰਨ ਜਾਂਦੇ ਆ, ਉੱਥੇ ਅਸੀਂ ਆਪਣੀਆਂ ਮੰਗਾਂ ਰੱਖਦੇ ਆ। ਪਹਿਲੀ ਮੰਗ ਸਾਡੀ ਇਹ ਹੈ ਵੀ ਅਸੀਂ ਕਹਿੰਦੇ ਵੀ ਸਾਡੀ ਤਨਖਾਹ 'ਚ ਵਾਧਾ ਕੀਤਾ ਜਾਵੇ, ਪਰ ਸਰਕਾਰ ਨੇ ਸਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ ਕੀਤੀ। ਅਸੀਂ ਚਾਹੁੰਦੇ ਆ ਕਿ ਸਕੂਲਾਂ ਦੇ ਵਿੱਚ ਹਾਦਸੇ ਹੁੰਦੇ ਆ, ਸਾਡਾ ਜਿਹੜਾ ਫ੍ਰੀ ਬੀਮਾ ਕੀਤਾ ਜਾਵੇ। ਅਸੀਂ ਚਾਹੁੰਦੇ ਆ ਕਿ ਜਿਹੜੇ ਸਕੂਲਾਂ ਦੇ ਵਿੱਚ ਵਾਧੂ ਕੰਮ ਲਏ ਜਾਂਦੇ ਆ, ਉਹ ਬੰਦ ਕੀਤੇ ਜਾਣ। ਅਸੀਂ ਚਾਹੁੰਦੇ ਆ ਕਿ ਜਿਹੜੇ ਸਕੂਲਾਂ ਦੇ ਵਿੱਚ ਬੱਚੇ ਘਟਣ ਤੇ ਬੱਚੇ ਕੱਢੇ ਜਾਂਦੇ ਆ, ਉਹ ਸਾਡੀਆਂ ਕੁੱਕ ਵਰਕਰਾਂ ਦੀ ਪੋਸਟ ਨਾ ਖਤਮ ਕਰੀ ਜਾਵੇ। ਉਹਨਾਂ ਨੂੰ ਕੱਢਣ ਦੀ ਬਜਾਏ ਉਹਨਾਂ ਨੂੰ ਕਿਸੇ ਸਕੂਲ ਦੇ ਵਿੱਚ ਜਾਂ ਤਾਂ ਐਡਜਸਟ ਕਰਨ। ਪਹਿਲੀ ਗੱਲ ਤਾਂ ਉਹਦੀ ਪੋਸਟ ਨਾ ਚੱਕੀ ਜਾਵੇ, ਕਿਉਂਕਿ ਉਹ ਬੜੇ ਚਿਰ ਤੋਂ ਕੰਮ ਕਰਦੀ ਹੁੰਦੀ ਆ, ਬੱਚੇ ਘਟਣ ਤੇ ਉਹਨੂੰ ਕੱਢਿਆ ਜਾ ਰਿਹਾ ਆ। ਦੂਜਾ ਨੰਬਰ, ਅਸੀਂ ਸਰਕਾਰ ਨੂੰ ਇਹ ਕਹਿੰਦੇ ਆ ਵੀ ਜੋ ਸਾਡੇ ਨਾਲ ਵਾਅਦੇ ਕੀਤੇ ਸੀਗੇ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਿ ਮੈਂ ਤਨਖਾਹ ਜਿਹੜੀ ਦੁੱਗਣੀ ਕਰੂੰਗਾ, ਪਰ ਅੱਜ ਸਰਕਾਰ ਨੇ ਦੁੱਗਣੀ ਤਾਂ ਕੀ ਕਰਨੀ, ਸਾਡੀ ਦੋ ਦੋ ਮਹੀਨੇ ਤਨਖਾਹ ਨਹੀਂ ਖਾਤਿਆਂ ਦੇ ਵਿੱਚ ਆਉਂਦੀ। ਜੇ ਆਈ, ਉਹ ਵੀ ਛੇ ਸੌ ਰੁਪਈਆ ਘੱਟ ਆਈ ਆ। ਫਿਰ ਸਾਡਾ ਕਸੂਰ ਦੱਸੋ ਇਹਦੇ ਵਿੱਚ ਕੀ ਆ? ਕਿ ਭਗਵੰਤ ਮਾਨ ਨੂੰ ਅਸੀਂ ਇੱਕੋ ਗੱਲ ਕਹਿਣਾ ਚਾਹੁੰਦੇ ਆ ਵੀ ਜਦੋਂ ਤੁਸੀਂ ਪਹਿਲਾਂ ਜਿਹੜੇ ਲਾਰੇ ਲਾਏ ਸੀ ਸਾਨੂੰ, ਉਹਨਾਂ ਲਾਰਿਆਂ ਦੇ ਖਰੇ ਉਤਰੋ ਤੁਸੀਂ। ਸਾਡੀ ਤਨਖਾਹ ਜੇ ਹਜੇ ਤੱਕ ਜੇ ਤੁਸੀਂ ਸਾਨੂੰ ਰੈਗੂਲਰ ਨਹੀਂ ਕਰਨਾ ਜਾਂ ਸਾਡੀ ਦੁੱਗਣੀ ਤਨਖਾਹ ਨਹੀਂ ਕਰਨੀ, ਅਸੀਂ ਕਹਿੰਦੇ ਵੀ ਜਿਹੜਾ ਗੁਆਂਢੀ ਸੂਬਾ ਸਾਡਾ ਹਰਿਆਣਾ ਆ, ਉਹਦੇ ਵਿੱਚ ਸਰਕਾਰ ਉਹ ਵੀ ਉੱਥੇ ਵੀ ਤਾਂ ਨਾਲ ਦਾ ਸਾਡਾ ਗੁਆਂਢੀ ਸੂਬਾ ਜਿੱਥੇ ਉੱਥੇ ਵੀ ਤਾਂ ਤਨਖਾਹ ਜਿਹੜੀ ਪਚੱਤਰ ਸੌ ਪਹਿਲਾਂ ਸੀਗੀ, ਹੁਣ ਮੇਰਾ ਖਿਆਲ ਜ਼ਿਆਦਾ ਹੋ ਗਈ ਆ। ਅਸੀਂ ਕਹਿੰਦੇ ਵੀ ਜਿਹੜਾ ਹਰਿਆਣਾ ਪੈਟਰਨ ਸਾਡਾ ਲਾਗੂ ਕਰਿਆ ਜਾਵੇ ਕਿ ਤਾਂ ਕਿ ਸਾਡੀਆਂ ਭੈਣਾਂ ਨੂੰ ਕੁਛ ਰਾਹਤ ਮਿਲੇ। ਗਰੀਬ ਪਰਿਵਾਰਾਂ ਚੋਂ ਆ ਸਾਰੀਆਂ, ਜੇ ਕਿਸੇ ਦੇ ਉੱਤੇ ਦਾਲ ਡੁੱਲ ਗਈ ਜਾਂ ਕਈ ਹਾਦਸੇ ਹੋਏ ਵੀ ਆ ਕਈਆਂ ਜ਼ਿਲ੍ਹਿਆਂ ਦੇ ਵਿੱਚ, ਪਰ ਸਾਡੀਆਂ ਭੈਣਾਂ ਨੂੰ ਕੁਛ ਵੀ ਉੱਥੋਂ ਨਹੀਂ ਮਿਲਿਆ ਤੇ ਨਾ ਹੀ ਸਾਡੀ ਕੋਈ ਬਾਂਹ ਅੱਜ ਤੱਕ ਫੜ ਰਿਹਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਜਿਹੜਾ ਸੋਲਾਂ ਲੱਖ ਦਾ ਬੀਮਾ ਇਹਨਾਂ ਨੇ ਕਿਹਾ, ਉਹ ਸਾਡਾ ਐਕਸੀਡੈਂਟ ਹੋਊਗਾ ਤੇ ਸਾਨੂੰ ਉਹ ਬੀਮਾ ਮਿਲੂਗਾ। ਜੇ ਸਾਨੂੰ ਸਾਨੂੰ ਕੋਈ ਬੱਸ ਜਾਂ ਗੱਡੀ ਨਾ ਦਰੜ ਕੇ ਜਾਵੇ ਤੇ ਨਾ ਸਾਨੂੰ ਉਹ ਬੀਮਾ ਮਿਲੇ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਰਿਟਾਇਰਮੈਂਟ ਦਿੱਤੀ ਜਾਵੇ, ਉਹਦੇ ਰਿਟਾਇਰਮੈਂਟ ਦੀ ਪੈਨਸ਼ਨ ਲੱਗੇ ਸਾਡੀ।
ਸਰਕਾਰ ਵੱਲੋਂ। ਦੂਜਾ ਨੰਬਰ ਵੀ ਸਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਸਹੂਲਤ ਪਿੰਡਾਂ ਵਿੱਚ ਨਹੀਂ ਦਿੱਤੀ ਜਾਂਦੀ। ਜੇ ਜਿੱਦਾਂ ਅ, ਪੰਚਾਇਤੀ ਚੋਣਾਂ ਆਈਆਂ, ਚੋਣਾਂ ਦੇ ਵਿੱਚ ਜਿਹੜੇ ਸਾਡੇ ਕਈ ਅਹ, ਮੈਂਬਰ ਸਰਪੰਚਾਂ ਦੀਆਂ ਚੋਣਾਂ ਲੜੇ ਆ, ਜਿਨ੍ਹਾਂ ਨੇ ਜਿੱਤ ਹਾਸਲ ਕੀਤੀ ਆ, ਉਹਨਾਂ ਨੂੰ ਇੱਕ ਚਿੱਠੀਆਂ ਕੱਢੀਆਂ ਗਈਆਂ ਵੀ ਉਹ ਸਕੂਲ ਦੇ ਵਿੱਚੋਂ ਇੱਕ ਇੱਕ ਕੰਮ ਕਰਨਗੇ ਜਾਂ ਸਕੂਲ ਵਿੱਚ ਜਾਂ ਪੰਚਾਇਤ ਵਿੱਚ। ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦੀ ਆ ਵੀ ਚਾਹੀਏ ਤਾਂ ਅਸੀਂ ਅਸੀਂ ਅਹ, ਪਾਰਲੀਮੈਂਟ ਦੀ ਚੋਣ ਲੜ ਸਕਦੇ ਆ। ਅਸੀਂ ਕੋਈ ਪੱਕੇ ਨਹੀਂ ਗੇ, ਅਸੀਂ ਕੱਚੇ ਮੁਲਾਜ਼ਮ ਆ। ਸਾਡੀ ਕੋਈ ਤਨਖਾਹ ਕੋਈ ਹੈ ਨਹੀਂ ਪੰਜਾਹ ਹਜ਼ਾਰ ਵੀ ਜਿਹੜਾ ਸਾਨੂੰ ਕਹਿੰਦੇ ਵੀ ਇੱਕ ਕੰਮ ਕਰਿਆ ਜਾਵੇ, ਤੇ ਨਾਲੇ ਸਾਨੂੰ ਕੋਈ ਉਧਰੋਂ ਤਨਖਾਹ ਨਹੀਂ ਮਿਲਣੀ ਪੰਚਾਇਤ ਮੈਂਬਰਾਂ ਵੱਲੋਂ। ਜੇ ਸਾਡੇ ਵਿੱਚੋਂ ਕੋਈ ਬਣ ਵੀ ਗਿਆ, ਅਸੀਂ ਪੰਚਾਇਤ ਮੈਂਬਰਾਂ ਤੋਂ ਅਸਤੀਫਾ ਦੇਣ ਲਈ ਤਿਆਰ ਆ, ਪਰ ਸਾਡੀ ਸਰਕਾਰ ਜਿਹੜੀ ਸੁਣਵਾਈ ਕਰੇ, ਜਿਹੜੀ ਸਾਡੀ ਤਨਖਾਹ ਆ ਉਹ ਦਸ ਹਜ਼ਾਰ ਰੁਪਈਆ ਤਨਖਾਹ ਕਰੇ, ਫਿਰ ਅਸੀਂ ਪੰਚਾਇਤੀ ਚੋਣਾਂ ਤੋਂ ਅਸੀਂ ਲਿਖ ਕੇ ਦੇ ਦਾਂਗੇ ਵੀ ਅਸੀਂ ਨਹੀਂ ਪੰਚਾਇਤੀ ਚੋਣਾਂ ਵਿੱਚ ਕੰਮ ਕਰਾਂਗੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪ੍ਰਵੀਨ ਵਾਲਾ ਹੈ ਜੀ।
ਅਹ ਕਿਹੜੀ ਯੂਨੀਅਨ ਨਾਲ ਸੰਬੰਧ ਰੱਖਦੇ ਹੋ?
ਅਸੀਂ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਨਾਲ ਜੁੜੇ ਹੋਏ ਹਾਂ ਜੀ।
ਅੱਜ ਕਿਸ ਕਿਸੇ ਕਾਰਨ ਤੁਹਾਨੂੰ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ ਮੁੱਖ ਮੰਤਰੀ ਦੀ ਕੋਠੀ ਦੇ ਨੇੜੇ? ਕੀ ਕੀ ਮੰਗਾਂ ਨੇ ਤੁਹਾਡੀਆਂ?
ਸਰ, ਸਾਡੀ ਸਾਨੂੰ ਰੋਸ ਪ੍ਰਦਰਸ਼ਨ ਇਸ ਕਰਕੇ ਕਰਨਾ ਪੈ ਗਿਆ ਕਿ ਮੰਤਰੀ ਸਾਡੇ ਨਾਲ ਮੀਟਿੰਗਾਂ ਕਰਨ ਦੇ ਬਾਅਦ ਵੀ ਜਿਹੜੇ ਸਾਡੇ ਨਾਲ ਵਾਅਦੇ ਕਰਦੇ ਨੇ, ਉਹ ਵਾਅਦਿਆਂ ਤੇ ਮੁੱਕਰ ਜਾਂਦੇ ਨੇ, ਸਾਡਾ ਕੋਈ ਵੀ ਹੱਲ ਨਹੀਂ ਕਰਦੇ। ਸਾਡੇ ਨਾਲ ਕਈ ਮੀਟਿੰਗਾਂ ਸਿੱਖਿਆ ਮੰਤਰੀ ਸਾਹਿਬ ਨੇ ਕਰੀਆਂ ਨੇ, ਜਿਹ 'ਚ ਵਾਅਦਾ ਕਰਕੇ ਉਹ ਵੀ ਮੁੱਕਰ ਗਏ। ਵਿੱਤ ਮੰਤਰੀ ਸਾਹਿਬ ਨਾਲ ਵੀ ਕਈ ਮੀਟਿੰਗਾਂ ਹੋਈਆਂ ਨੇ, ਉਹ ਵੀ ਸਾਡੇ ਨਾਲ ਵਾਅਦਾ ਕਰਕੇ ਮੁੱਕਰ ਗਏ। ਤੇ ਸਾਡੇ ਸਿੱਖਿਆ ਸਕੱਤਰ ਸਾਹਿਬ ਨਾਲ ਵੀ ਕਈ ਮੀਟਿੰਗਾਂ ਹੋਈਆਂ ਨੇ, ਜਿਹਦੇ ਨਾਲ ਤੇ ਸਾਡਾ ਕੋਈ ਵੀ ਹੱਲ ਨਹੀਂ ਨਿਕਲਿਆ, ਜਿਸ ਕਰਕੇ ਅੱਜ ਸਾਨੂੰ ਭਗਵੰਤ ਮਾਨ ਦੇ ਹਲਕੇ ਦੇ ਵਿੱਚ ਅੱਜ ਰੋਸ ਪ੍ਰਦਰਸ਼ਨ ਆਪਣੀਆਂ ਹੱਕਾਂ ਦੇ ਲਈ ਸਾਨੂੰ ਪਹੁੰਚਣਾ ਪਿਆ ਏ। ਆਪਣੀ ਤਨਖਾਹ ਦੇ ਵਿੱਚ ਵਾਧਾ ਕਰਾਉਣ ਲਈ ਪਹੁੰਚਣ ਪਹੁੰਚਣਾ ਪਿਆ ਏ। ਅਸੀਂ ਤਿੰਨ ਹਜ਼ਾਰ ਰੁਪਏ ਤੇ ਕੰਮ ਕਰਦੀਆਂ। ਇੰਨੇ ਸੇਕ ਦੇ ਵਿੱਚ, ਧੁੱਪਾਂ ਦੇ ਵਿੱਚ ਕੰਮ ਕਰਨਾ ਬੜਾ ਔਖਾ ਏ। ਸਕੂਲਾਂ ਦੇ ਵਿੱਚ ਵਾਧੂ ਕੰਮ ਆ ਤੇ ਜਿਹੜਾ ਕਿ ਸਾਡੀ ਤਨਖਾਹ ਦੇ ਘੇਰੇ ਦੇ ਵਿੱਚ ਨਹੀਂ ਆਉਂਦਾ। ਸਾਡੀ ਸਰਕਾਰ ਤੋਂ ਮੰਗ ਹੈ ਕਿ ਸਾਡੀ ਤਨਖਾਹ ਦੁੱਗਣੀ ਕੀਤੀ ਜਾਵੇ। ਜੇ ਸਾਡੀ ਤਨਖਾਹ ਦੁੱਗਣੀ ਨਹੀਂ ਕੀਤੀ ਜਾਂਦੀ ਤਾਂ ਸਾਨੂੰ ਹਰਿਆਣਾ ਪੈਟਰਨ ਦਿੱਤਾ ਜਾਵੇ। ਸਾਡੀਆਂ ਸ- ਮੰਗਾਂ ਇਹ ਨੇ ਵੀ ਜਿਹੜਾ ਸਾਨੂੰ ਬੀਮਾ ਦਿੱਤਾ ਹੈ, ਸਾਨੂੰ ਜਿਉਂਦੇ ਜਿਉਂ ਕੁਛ ਤਨਖਾਹ ਦੇ ਵਿੱਚ ਵਾਧਾ ਕਰ ਦੇਣ। ਮਰੇ ਤੇ ਸਾਡੇ ਪਰਿਵਾਰ ਨੂੰ ਮਿਲਣਾ ਜਾਂ ਨਹੀਂ ਮਿਲਣਾ, ਇਹਦਾ ਸਾਨੂੰ ਕੋਈ ਪਤਾ ਨਹੀਂ। ਹੁਣ ਤੱਕ ਜਿੰਨੀਆਂ ਵੀ ਬੀਬੀਆਂ ਦੀ ਸਾਡੀ ਡੈਥ ਹੋਈ ਆ, ਉਹਨਾਂ ਨੂੰ ਸਰਕਾਰ ਨੇ ਕੁਝ ਨਹੀਂ ਦਿੱਤਾ ਤੇ ਕਈ ਬੀਬੀਆਂ ਵਿਚਾਰੀਆਂ ਸਾਡੀਆਂ ਬਜ਼ੁਰਗ ਹੋ ਕੇ ਸਕੂਲਾਂ ਦੇ ਵਿੱਚੋਂ ਕੱਢ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਇੱਕ ਰੁਪਈਏ ਦਾ ਵੀ ਕੋਈ ਵੀ ਮੁਨਾਫਾ ਨਹੀਂ ਦਿੱਤਾ। ਬੀਬੀਆਂ ਵਿਚਾਰੀਆਂ ਬਿਲਕਦੀਆਂ ਨੇ ਵੀ ਸਰਕਾਰ ਜੇ ਸਾਨੂੰ ਕੋਈ ਪੈਨਸ਼ਨ ਲਗਾ ਦੇਵੇ। ਤੇ ਜਿਹੜੀ ਅਹ, ਇਹਨਾਂ ਨੇ ਇੱਕ ਸਾਡੀ ਪੈਨਸ਼ਨ ਦਾ ਕੱਢਿਆ ਵੀ ਜਿਹੜੀਆਂ ਹੁਣ ਬੀਬੀਆਂ ਚਾਲੀ ਸਾਲ ਦੀਆਂ ਸੀ, ਪਿੱਛੇ ਦੋ ਸਾਲ ਤੇ ਉਹਨਾਂ ਨੇ ਕਰਿਆ ਵੀ ਇਹ ਜਦੋਂ ਸੱਠ ਸਾਲ ਦੀਆਂ ਹੋਣਗੀਆਂ ਤਾਂ ਇਹਨਾਂ ਨੂੰ ਅਹ, ਪੈਨਸ਼ਨ ਦਿੱਤੀ ਜਾਊਗੀ, ਉਹਨਾਂ ਦਾ ਕੁਝ ਫੰਡ ਕੱਟਦੇ ਨੇ। ਪਰ ਜਿਹੜੀਆਂ ਹੁਣ ਇਸ ਉਮਰ ਦੇ ਘੇਰੇ ਤੋਂ ਉੱਪਰ ਸੀਗੀਆਂ ਬੀਬੀਆਂ, ਉਹ ਬੀਬੀਆਂ ਨੂੰ ਹੁਣ ਤੱਕ ਇਹਨਾਂ ਨੇ ਕੋਈ ਫੰਡ ਦਾ, ਕੋਈ ਪੈਨਸ਼ਨ ਦਾ ਕੋਈ ਨਹੀਂ ਦਿੱਤਾ। ਤੇ ਸਾਡੀ ਸਰਕਾਰ ਤੋਂ ਮੰਗ ਇਹ ਹੈ ਵੀ ਬੀਬੀ ਨੂੰ ਜਦੋਂ ਕੱਢਿਆ ਜਾਵੇ ਤਾਂ ਉਹਨੂੰ ਕੁਝ ਦੇ ਕੇ ਕੱਢਿਆ ਜਾਵੇ, ਤੇ ਬਾਕੀ ਜਦੋਂ ਬੱਚੇ ਘਟ ਜਾਂਦੇ ਆ ਤਾਂ ਸਾਡੀਆਂ ਬੀਬੀਆਂ ਨੂੰ ਨਾ ਕੱਢਿਆ ਜਾਵੇ। ਕਈ ਕਈ ਸਾਲਾਂ ਤੋਂ, ਵੀਹ ਵੀਹ ਸਾਲਾਂ ਤੋਂ, ਬਾਈ ਬਾਈ ਸਾਲਾਂ ਤੋਂ ਕੰਮ ਕਰਦੀਆਂ ਨੇ। ਬੜਾ ਦੁੱਖ ਹੁੰਦਾ ਜਦੋਂ ਬੀਬੀ ਨੂੰ ਸਕੂਲ ਦੇ ਵਿੱਚੋਂ ਕੱਢਿਆ ਜਾਂਦਾ ਹੈ। ਵੀ ਸਾਨੂੰ ਹਰ ਸਕੂਲ 'ਚ ਮਤਲਬ ਦੋ ਬੀਬੀਆਂ ਦੀ ਜ਼ਰੂਰਤ ਹੈ। ਜਦੋਂ ਇੱਕ ਬੀਬੀ ਨੂੰ ਲੋੜ ਪੈਂਦੀ ਹੈ ਛੁੱਟੀ ਦੀ ਤਾਂ ਸਾਡੀ ਦੂਜੀ ਬੀਬੀ ਕੰਮ ਸੰਭਾਲ ਲੈਂਦੀ ਹੈ। ਜਦੋਂ ਅਸੀਂ ਬਾਹਰਲੇ ਕਿਸੇ ਬੀਬੀ ਨੂੰ ਲਿਆਉਂਦੇ ਆ ਕੰਮ ਤੇ, ਤਾਂ ਉਹ ਸਭ ਮਨਰੇਗਾ 'ਚ ਕੰਮ ਕਰਦੀਆਂ ਨੇ, ਉਹ ਮਨਰੇਗਾ ਵਾਲੀ ਦਿਹਾੜੀ ਮੰਗਦੀਆਂ ਨੇ, ਜਿਹੜੀ ਕਿ ਅਸੀਂ ਮਨਰੇਗਾ ਵਾਲੀ ਦਿਹਾੜੀ ਦੇ ਨਹੀਂ ਸਕਦੇ। ਤੇ ਅਸੀਂ ਤਾਂ ਸੌ ਰੁਪਿਆ ਹੀ ਦੇ ਸਕਦੇ ਹਾਂ ਜੋ ਸਾਡੀ ਦਿਹਾੜੀ ਆ, ਤੇ ਉਹ ਸਾਡੇ ਤੋਂ ਤਿੰਨ ਸੌ ਰੁਪਿਆ ਦਿਹਾੜੀ ਮੰਗਦੇ ਆ। ਤੇ ਸਾਨੂੰ ਸਕੂਲ 'ਚੋਂ ਛੁੱਟੀ ਲੈਣੀ ਬੜੀ ਮੁਸ਼ਕਲ ਹੁੰਦੀ ਹੈ ਜਦੋਂ ਅਸੀਂ ਬਿਮਾਰ ਹੋ ਜਾਂਦੇ ਆ ਜਾਂ ਸਾਡੇ ਘਰ 'ਚ ਕਿਸੇ ਦੀ ਕੋਈ ਮਰਗਤ ਹੋ ਜਾਂਦੀ ਆ, ਸਾਨੂੰ ਕੋਈ ਬੱਚੇ ਦੇ ਸਾਡਾ ਬੱਚਾ ਬਿਮਾਰ ਆ ਤੇ ਮਤਲਬ ਸਾਨੂੰ ਛੁੱਟੀ ਨਹੀਂ ਮਿਲਦੀ। ਸਾਡੀ ਸਰਕਾਰ ਤੋਂ ਇਹੀ ਮੰਗ ਆ ਵੀ ਹਰ ਸਕੂਲ ਦੇ ਵਿੱਚ ਦੋ ਬੀਬੀਆਂ ਹੋਣੀਆਂ ਜ਼ਰੂਰੀ ਨੇ, ਚਾਹੇ ਬੱਚੇ ਘੱਟ ਹੈ ਚਾਹੇ ਬੱਚੇ ਵੱਧ ਹੈ, ਤੇ ਜਿੰਨੀਆਂ ਬੀਬੀਆਂ ਹੁਣ ਤੱਕ ਸਕੂਲਾਂ 'ਚ ਕੰਮ ਕਰਦੀਆਂ ਕੋਈ ਵੀ ਬੀਬੀ ਹਟਾਈ ਨਾ ਜਾਵੇ।